ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਟੇਸਟੀ ਫਿਰਨੀ, ਜੋ ਕਿ ਪੰਜ ਤੋਂ ਸੱਤ ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਂਦੀ ਹੈ। ਚਲੋ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਇੱਥੇ ਅੱਧੀ ਕੌਲੀ ਚੌਲਾਂ ਦੀ ਲਈ ਹੈ। ਇਸ ਤੋਂ ਆਪਾਂ ਚੰਗੀ ਤਰ੍ਹਾਂ ਵਾਸ਼ ਕਰਕੇ ਬਾਅਦ ਵਿੱਚ ਇਸ ਨੂੰ ਆਪਾਂ ਮਿਕਸਰ ਗ੍ਰਾਈਂਡਰ ਦੇ ਵਿੱਚ ਪਾ ਕੇ ਬਰੀਕ ਕਰ ਲਵਾਂਗੇ। ਇਸ ਦੀ ਆਪਾਂ ਬਹੁਤ ਜ਼ਿਆਦਾ ਬਰੀਕ ਪੇਸਟ ਨਹੀਂ ਬਣਾਉਣੀ, ਥੋੜਾ ਥੋੜਾ ਇਸ ਨੂੰ ਆਪਾਂ ਖੜਾ ਜਿਹਾ ਹੀ ਰੱਖਣਾ ਹੈ। ਇਹ ਦੇਖੋ, ਆਪਾਂ ਇਸ ਨੂੰ ਵਾਸ਼ ਕਰ ਲਿਆ ਹੈ ਤੇ ਹੁਣ ਇਸ ਨੂੰ ਆਪਾਂ ਜਾਰ ਦੇ ਵਿੱਚ ਪਾ ਕੇ ਮਿਕਸ ਕਰ ਲਵਾਂਗੇ। ਜੇਕਰ ਤੁਹਾਡੇ ਕੋਲ ਜ਼ਿਆਦਾ ਟਾਈਮ ਹੋਵੇ ਤਾਂ ਤੁਸੀਂ ਵਾਸ਼ ਕਰਕੇ ਚੌਲਾਂ ਨੂੰ ਉਹਨਾਂ ਨੂੰ ਸੁਕਾ ਕੇ ਫਿਰ ਉਸ ਨੂੰ ਦਰਦਰਾ ਪੀਸ ਸਕਦੇ ਹੋ। ਇਹ ਦੇਖੋ, ਹੁਣ ਆਪਾਂ ਇਸ ਦਾ ਪੇਸਟ ਬਣਾ ਕੇ ਤਿਆਰ ਕਰ ਲਿਆ ਹੈ। ਦੇਖੋ, ਥੋੜਾ ਥੋੜਾ ਦਰਦਰਾ ਹੈ, ਬਹੁਤ ਜ਼ਿਆਦਾ ਆਪਾਂ ਇਸ ਨੂੰ ਬਰੀਕ ਨਹੀਂ ਪੀਸਿਆ। ਇੱਥੇ ਆਪਾਂ ਕੁਝ ਡਰਾਈ ਫਰੂਟ ਲਏ ਹਨ। ਮੈਂ ਕੁਝ ਬਦਾਮ, ਕਾਜੂ ਤੇ ਕਿਸ਼ਮਿਸ਼ ਲਈ ਹੈ। ਬਦਾਮ ਤੇ ਕਾਜੂਆਂ ਦੀ ਤੁਸੀਂ ਚਾਹੋ ਤਾਂ ਪੇਸਟ ਵੀ ਬਣਾ ਸਕਦੇ ਹੋ, ਪਰ ਮੈਂ ਇੱਥੇ ਬਰੀਕ ਬਰੀਕ ਇਹਨਾਂ ਨੂੰ ਕੱਟ ਲਵਾਂਗੀ। ਬਰੀਕ ਬਰੀਕ ਕੱਟ ਕੇ ਪਾਉਣ ਨਾਲ ਵੀ ਇਹਨਾਂ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ, ਵਿੱਚ ਇਹ ਕਰੰਚੀ ਕਰੰਚੀ ਟੇਸਟ ਦਿੰਦੇ ਹਨ। ਜੇਕਰ ਤੁਸੀਂ ਇਸ ਨੂੰ ਮਿਕਸੀ ਵਿੱਚ ਪਾ ਕੇ ਪੀਸਣਾ ਹੋਵੇ ਤਾਂ ਤਾਂ ਵੀ ਤੁਸੀਂ ਇਹਨਾਂ ਨੂੰ ਦਰਦਰਾ ਹੀ ਪੀਸਣਾ ਹੈ, ਬਹੁਤ ਜ਼ਿਆਦਾ ਬਰੀਕ ਪੇਸਟ ਨਹੀਂ ਕਰਨਾ। ਇੱਥੇ ਆਪਾਂ ਬਦਾਮ ਕੱਟ ਲਏ ਹਨ, ਹੁਣ ਨਾਲ ਹੀ ਆਪਾਂ ਬਰੀਕ ਬਰੀਕ ਇਹਨਾਂ ਨੂੰ ਕਾਜੂਆਂ ਨੂੰ ਵੀ ਕੱਟ ਲਵਾਂਗੇ। ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਇਸ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਹ ਦੇਖੋ, ਆਪਾਂ ਇੱਥੇ ਕਾਜੂ ਵੀ ਕੱਟ ਲਏ ਹਨ, ਹੁਣ ਆਪਾਂ ਇੱਥੇ ਕਿਸ਼ਮਿਸ਼ ਵੀ ਰੱਖ ਲਈ ਹੈ। ਹੁਣ ਆਪਾਂ ਮੋਟੇ ਤਲੇ ਦਾ ਕੋਈ ਵੀ ਬਰਤਨ ਲਵਾਂਗੇ, ਕੋਈ ਪਤੀਲਾ ਲੈ ਲਓ, ਕੋਈ ਕੜਾਈ ਲੈ ਲਓ, ਮੋਟੇ ਤਲੇ ਦੀ ਹੋਵੇ। ਉਸ ਦੇ ਵਿੱਚ ਮੈਂ ਡੇਢ ਲੀਟਰ ਦੁੱਧ ਪਾ ਲਿਆ ਹੈ। ਦੁੱਧ ਨੂੰ ਇੱਕ ਬੋਇਲ ਆਉਣ ਤੱਕ ਆਪਾਂ ਇਸ ਨੂੰ ਹਿਲਾਉਂਦੇ ਹੋਏ ਪਕਾਵਾਂਗੇ। ਹੁਣ ਇਸ ਦੇ ਵਿੱਚ ਇੱਕ ਬੋਇਲ ਆ ਚੁੱਕਾ ਹੈ। ਇਹਦੇ ਵਿੱਚੋਂ ਮੈਂ ਇੱਕ ਡੇਢ ਕੜਛੀ ਦੁੱਧ ਦੀ ਅਲੱਗ ਕੱਢ ਲਵਾਂਗੀ। ਇਸ ਦੇ ਵਿੱਚ ਆਪਾਂ ਪਾਵਾਂਗੇ ਕੇਸਰ, ਜਿਸ ਦੇ ਨਾਲ ਫਿਰਨੀ ਦਾ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਆਵੇਗਾ ਤੇ ਇਸ ਦੇ ਵਿੱਚ ਕਲਰ ਵੀ ਬਹੁਤ ਜ਼ਿਆਦਾ ਵਧੀਆ ਆਵੇਗਾ। ਜੇਕਰ ਤੁਹਾਡੇ ਕੋਲ ਕੇਸਰ ਨਹੀਂ ਹੈ ਤਾਂ ਤੁਸੀਂ ਇਸ ਦੀ ਜਗ੍ਹਾ ਤੇ ਫੂਡ ਕਲਰ ਵੀ ਥੋੜਾ ਜਿਹਾ ਪਾ ਸਕਦੇ ਹੋ। ਹੁਣ ਆਪਾਂ ਇਸ ਨੂੰ ਇੱਕ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰਕੇ ਤੇ ਰੱਖ ਦਵਾਂਗੇ। ਇੱਥੇ ਦੇਖੋ, ਆਪਣੇ ਦੁੱਧ ਦੇ ਵਿੱਚ ਬੋਇਲ ਆ ਰਿਹਾ ਹੈ। ਹੁਣ ਇੱਥੇ ਆਪਾਂ ਜਿਹੜੇ ਚੌਲ ਮਿਕਸ ਕੀਤੇ ਸਨ ਉਹਨਾਂ ਨੂੰ ਇਸ ਦੇ ਵਿੱਚ ਐਡ ਕਰ ਦਵਾਂਗੇ।
ਚੌਲ ਆਪਾਂ ਸਾਰੇ ਐਡ ਕਰ ਲਏ ਹਨ। ਹੁਣ ਥੋੜਾ ਜਿਹਾ ਇਸ ਜਾਰ ਦੇ ਵਿੱਚ ਆਪਾਂ ਦੁੱਧ ਪਾ ਕੇ ਜਿਹੜਾ ਇਸ ਦੇ ਸਾਈਡ ਤੇ ਚੌਲ ਲੱਗੇ ਹਨ, ਉਹਨਾਂ ਨੂੰ ਵੀ ਇਸ ਦੇ ਵਿੱਚ ਹੀ ਪਾ ਦੇਵਾਂਗੇ। ਹੁਣ ਇਸ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ ਪਕਾਵਾਂਗੇ ਤਾਂ ਕਿ ਆਪਣੇ ਚੌਲ ਤਲੇ ਦੇ ਨਾਲ ਨਾ ਲੱਗਣ। ਜਿਸ ਤਰ੍ਹਾਂ ਜਿਸ ਤਰ੍ਹਾਂ ਇਹ ਪੱਕਦੀ ਜਾਵੇਗੀ, ਇਹ ਥਿਕ ਹੋਈ ਜਾਵੇਗੀ ਤੇ ਬਹੁਤ ਹੀ ਜ਼ਿਆਦਾ ਵਧੀਆ ਕਲਰ ਵੀ ਇਸ ਦਾ ਆਵੇਗਾ ਤੇ ਟੇਸਟ ਵੀ ਇਸ ਦਾ ਬਹੁਤ ਜ਼ਿਆਦਾ ਵਧੀਆ ਆਵੇਗਾ। ਇਹ ਦੇਖੋ, ਹੌਲੀ ਹੌਲੀ ਆਪਣਾ ਦੁੱਧ ਥਿਕ ਹੋ ਰਿਹਾ ਹੈ। ਜਦੋਂ ਆਪਣਾ ਦੁੱਧ ਥੋੜਾ ਜਿਹਾ ਹੋਰ ਥਿਕ ਹੋ ਗਿਆ ਤਾਂ ਇਸ ਸਟੇਜ ਦੇ ਉੱਪਰ ਆਪਾਂ ਇਸ ਦੇ ਵਿੱਚ ਬਰੀਕ ਕੱਟੇ ਹੋਏ ਡਰਾਈ ਫਰੂਟ ਐਡ ਕਰ ਦਵਾਂਗੇ। ਮੈਂ ਇੱਥੇ ਦੋ ਤੋਂ ਤਿੰਨ ਛੋਟੀਆਂ ਇਲਾਇਚੀਆਂ ਦੇ ਬੀਜ ਵੀ ਲਏ ਹਨ, ਉਹਨਾਂ ਨੂੰ ਮੈਂ ਇਸ ਦੇ ਵਿੱਚ ਐਡ ਕਰ ਲਿਆ ਹੈ, ਜਿਸ ਨਾਲ ਇਸ ਦਾ ਫਲੇਵਰ ਹੋਰ ਜ਼ਿਆਦਾ ਵਧੀਆ ਆਵੇਗਾ। ਹੁਣ ਆਪਾਂ ਇਸ ਨੂੰ ਹਿਲਾਉਂਦੇ ਹੋਏ ਪਕਾਵਾਂਗੇ। ਫਿਰਨੀ ਬਣਾਉਣੀ ਬਹੁਤ ਹੀ ਆਸਾਨ ਹੈ ਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਹੁਣ ਇੱਥੇ ਆਪਾਂ ਜਿਹੜਾ ਆਪਣਾ ਕੇਸਰ ਵਾਲਾ ਦੁੱਧ ਸੀ, ਉਸ ਨੂੰ ਐਡ ਕਰ ਦਵਾਂਗੇ। ਤੇ ਇਸ ਨੂੰ ਹੁਣ ਆਪਾਂ ਲਗਾਤਾਰ ਹਿਲਾਉਂਦੇ ਹੋਏ ਪਕਾ ਲਵਾਂਗੇ। ਇਹ ਦੇਖੋ, ਕਿੰਨਾ ਵਧੀਆ ਇਸ ਦਾ ਜੈਲੋ ਜੈਲੋ ਕਲਰ ਹੋ ਗਿਆ ਹੈ ਤੇ ਕਿੰਨੀ ਜ਼ਿਆਦਾ ਇਹ ਥਿਕ ਆਪਣੀ ਫਿਰਨੀ ਬਣ ਕੇ ਤਿਆਰ ਹੋ ਰਹੀ ਹੈ। ਕੋਈ ਵੀ ਇਸ ਦੇ ਵਿੱਚ ਝੰਜਟ ਵਾਲੀ ਗੱਲ ਨਹੀਂ ਹੈ। ਤੁਸੀਂ ਜ਼ਰੂਰ ਇੱਕ ਵਾਰੀ ਇਸ ਨੂੰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਜੇਕਰ ਆਪਣੇ ਘਰ ਦੇ ਵਿੱਚ ਕੋਈ ਗੈਸਟ ਆ ਜਾਣ ਤੇ ਆਪਾਂ ਇਹ ਫਟਾਫਟ ਬਣਾ ਕੇ ਸਰਵ ਕਰ ਸਕਦੇ ਹਾਂ। ਹੁਣ ਇੱਥੇ ਆਪਾਂ ਆਪਣੇ ਸਵਾਦ ਦੇ ਅਨੁਸਾਰ ਖੰਡ ਐਡ ਕਰ ਦਵਾਂਗੇ। ਮੈਂ ਦੋ ਵੱਡੇ ਚਮਚ ਇਸ ਦੇ ਵਿੱਚ ਖੰਡ ਐਡ ਕੀਤੀ ਹੈ। ਤੁਸੀਂ ਖੰਡ ਵੱਧ ਘੱਟ ਵੀ ਪਾ ਸਕਦੇ ਹੋ, ਇਹ ਤੁਹਾਡਾ ਆਪਣਾ ਸਵਾਦ ਹੈ। ਹੁਣ ਇਸ ਨੂੰ ਆਪਾਂ ਫੇਰ ਹਿਲਾ ਕੇ ਪਕਾਵਾਂਗੇ ਤੇ ਸਾਈਡਾਂ ਤੇ ਜਿਹੜਾ ਥੋੜਾ ਥੋੜਾ ਦੁੱਧ ਲੱਗ ਰਿਹਾ ਹੈ ਥਿਕ ਹੋ ਕੇ, ਉਸ ਨੂੰ ਨਾਲੋਂ ਨਾਲ ਉਤਾਰੀ ਜਾਵਾਂਗੇ, ਜਿਸ ਦੇ ਨਾਲ ਆਪਣੀ ਫਿਰਨੀ ਹੋਰ ਜ਼ਿਆਦਾ ਕਰੀਮੀ ਬਣ ਕੇ ਤਿਆਰ ਹੋਵੇਗੀ। ਇਹ ਦੇਖੋ ਜੀ, ਕਿੰਨਾ ਵਧੀਆ ਕਲਰ ਆਇਆ ਹੈ ਤੇ ਕਿੰਨੀ ਵਧੀਆ ਆਪਣੀ ਇਹ ਫਿਰਨੀ ਬਣ ਕੇ ਤਿਆਰ ਹੋ ਗਈ ਹੈ। ਹੁਣ ਆਪਾਂ ਇੱਥੇ ਗੈਸ ਦਾ ਫਲੇਮ ਬੰਦ ਕਰ ਦਵਾਂਗੇ ਤੇ ਹੁਣ ਆਪਾਂ ਇਸ ਨੂੰ ਕਰਾਂਗੇ ਸਰਵ। ਦੇਖੋ, ਕਿੰਨੀ ਕਰੀਮੀ ਤੇ ਕਿੰਨੀ ਥਿਕ ਆਪਣੀ ਫਿਰਨੀ ਬਣ ਕੇ ਤਿਆਰ ਹੋਈ ਹੈ। ਤੁਸੀਂ ਜ਼ਰੂਰ ਇੱਕ ਵਾਰੀ ਇਸ ਨੂੰ ਟਰਾਈ ਕਰਿਓ ਤੇ ਮੈਨੂੰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਇਹ ਤੁਹਾਡੀ ਰੈਸਪੀ ਕਿੱਦਾਂ ਦੀ ਬਣੀ ਤੇ ਤੁਹਾਨੂੰ ਇਹ ਕਿੱਦਾਂ ਦੀ ਲੱਗੀ।
ਪਲੀਜ਼ ਜੇਕਰ ਤੁਹਾਨੂੰ ਵੀਡੀਓ ਥੋੜੀ ਵੀ ਵਧੀਆ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਲਾਈਕ ਦੇ ਨਾਲ ਮੈਨੂੰ ਮੋਟੀਵੇਸ਼ਨ ਮਿਲਦੀ ਹੈ ਹੋਰ ਵਧੀਆ ਵਧੀਆ ਵੀਡੀਓ ਬਣਾਉਣ ਦੀ। ਲਓ ਜੀ, ਹੁਣ ਆਪਾਂ ਇਸ ਨੂੰ ਪਾਉਂਦੇ ਹਾਂ ਕੌਲੀ ਦੇ ਵਿੱਚ ਤੇ ਇੰਜੋਏ ਕਰਦੇ ਹਾਂ। ਤੁਸੀਂ ਵੀ ਇਸ ਨੂੰ ਬਣਾਇਓ, ਖਾਇਓ ਤੇ ਇੰਜੋਏ ਕਰਿਓ। ਦੇਖੋ ਕਿੰਨੀ ਵਧੀਆ ਆਪਣੀ ਇਹ ਫਿਰਨੀ ਲੱਗ ਰਹੀ ਹੈ ਤੇ ਇਸ ਨੂੰ ਜਸਟ ਪੰਜ ਤੋਂ ਸੱਤ ਮਿੰਟ ਹੀ ਬਣਨ ਦੇ ਵਿੱਚ ਲੱਗੇ ਹਨ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।